ਤੇ ਖਨੌਰੀ ਬਾਰਡਰ ਤੇ ਪਹੁੰਚੇ ਮੇਰੇ ਬਹੁਤ ਹੀ ਸਤਿਕਾਰਯੋਗ ਕਿਸਾਨ ਭੈਣ ਭਰਾਵੋ, ਬਜ਼ੁਰਗੋ, ਸਭ ਤੋਂ ਪਹਿਲਾਂ ਗੱਜ ਕੇ ਆਖੋ, ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਜਿਵੇਂ ਲਗਭਗ ਅੰਗਰੇਜ਼ ਆਪਣੇ ਉੱਤੇ ਅੱਜ 275 ਸਾਲ ਵਾਂਗ ਰਾਜ ਕਰ ਚੁੱਕੇ ਨੇ, ਜਿਵੇਂ ਉਹਦੇ ਵਿੱਚੋਂ 200 ਸਾਲ ਉਹਨਾਂ ਨੇ ਰਾਜ ਕਰਿਆ, 75 ਸਾਲ ਆਪਾਂ ਨੂੰ ਆਜ਼ਾਦ ਹੋਏ ਨੂੰ ਹੋ ਗਏ। ਉਸ ਟਾਈਮ ਦੀ ਆਹ ਲੜਾਈ ਆ ਜਿਹੜੀ, ਉਹ ਕਾਰਪੋਰੇਟ ਸੈਕਟਰ ਗੈਲ ਸ਼ੁਰੂ ਹੋਈ ਵੀ ਆ। ਆਜ਼ਾਦ ਆਪਾਂ ਅੱਜ ਵੀ ਨਹੀਂ ਹੋਏ, ਕਿਉਂਕਿ ਉਹ ਕਾਲੇ ਅੰਗਰੇਜ਼ ਬਾਹਰ ਵਗ ਗਏ, ਜਿਹੜੇ ਗੋਰੇ, ਅੱਜ ਕਾਲੇ ਅੰਗਰੇਜ਼ ਆ ਗਏ। 75 ਸਾਲਾਂ ਦੇ ਵਿੱਚ ਆਪਾਂ ਨੇ ਆਪਣੀ ਇਹਨਾਂ ਨੇ ਇੰਨੀ ਲੁੱਟ ਖਸੁੱਟ ਕਰੀ ਆ, ਆਪਾਂ ਨੂੰ ਨਾ ਕੋਈ ਚੱਜ ਦੀ ਜ਼ਿੰਦਗੀ, ਆਪਾਂ ਇਹਨਾਂ ਨੂੰ ਵੋਟਾਂ ਪਾ ਪਾ ਕੇ ਬਣਾਈ ਗਏ ਵੀ ਹਾਂ ਸ਼ਾਇਦ ਆਪਣੇ ਲੋਕਾਂ ਦਾ ਕੁਛ ਭਲਾ ਕਰਨਗੇ, ਪੰਜਾਬ ਦਾ ਭਲਾ ਕਰਨਗੇ, ਦੇਸ਼ ਦਾ ਭਲਾ ਕਰਨਗੇ। ਪਰ ਇਹਨਾਂ ਨੇ ਭਲਾ ਕਰਨ ਦੀ ਬਜਾਏ ਆਪਣੀਆਂ ਜ਼ਮੀਨਾਂ ਜਾਇਦਾਦਾਂ ਆਪਣੇ ਬੱਚਿਆਂ ਦਾ ਗਾਂਹ ਪਰਿਵਾਰਵਾਦ ਹੀ ਪਾਲਿਆ। ਲੜਾਈ ਅੱਜ ਵੀ ਉੱਥੇ ਹੀ ਖੜੀ ਆ, 75 ਸਾਲਾਂ ਤੋਂ ਬਾਅਦ ਵੀ। ਗੱਲ ਅਸਲ ਕੀ ਆ, ਜਿਵੇਂ ਹੁਣ ਬੀਜੇਪੀ ਸਰਕਾਰ ਹੋ ਗਈ ਜਾਂ ਆਪਾਂ ਕਹਿ ਲਓ ਆਪ ਸਰਕਾਰ ਹੋ ਗਈ, ਪੰਜਾਬ ਦਾ ਬੀਜੇਪੀ ਦੇ ਰੂਪ ਵਿੱਚ ਕੰਮ ਕਰ ਰਹੀ ਆ। ਜਿਵੇਂ ਡੱਲੇਵਾਲ ਸਾਹਿਬ ਨੇ ਮਰਨ ਵਰਤ ਇੱਕ ਬਹੁਤ ਵੱਡੀ ਮੁਹਿੰਮ ਸ਼ੁਰੂ ਕਰੀ ਤੀ ਵੀ ਸ਼ਾਇਦ ਹਾਂ ਸ਼ਾਂਤਮਈ ਤਰੀਕੇ ਨਾਲ ਸਾਨੇ ਬਹੁਤ ਜ਼ਿਆਦਾ ਮੰਗ ਤੇ ਆਪਣੇ ਹੱਕੀ ਮੰਗਾਂ ਦੀ ਲੜਾਈ ਵਾਸਤੇ ਲੜ ਕੇ ਦੇਖ ਲਿਆ, ਵੀ ਸ਼ਾਇਦ ਸ਼ਾਂਤਮਈ ਤਰੀਕੇ ਨਾਲ ਸਰਕਾਰਾਂ ਦੇ ਕੁਛ ਕੰਨੀਂ ਖਬਰ ਲੱਗ ਜੇ ਵੀ ਹਾਂ ਭਾਈ ਇਹਨਾਂ ਦੇ ਮੰਗਾਂ ਜਾਇਜ਼ ਨੇ, ਮਨਵਾਈਆਂ ਜਾਣ। ਪਰ ਨਹੀਂ, ਉੱਥੇ ਪੰਜਾਬ ਸਰਕਾਰ ਆਉਂਦੀ ਆ, ਬੀਜੇਪੀ ਦੇ ਹੱਕ ਦੇ ਵਿੱਚ ਖੜਦੀ ਆ, ਆ ਕੇ ਉਹਨੂੰ ਇੱਕ ਟਰਾਲੀ ਦੇ ਵਿੱਚੋਂ ਰਾਤ ਦੇ ਲਗਭਗ 3 ਵਜੇ ਵੱਡੀ ਫੋਰਸ ਲੈ ਕੇ ਚੁੱਕ ਕੇ ਲੈ ਜਾਂਦੇ ਨੇ। ਨਾ ਕੋਈ ਉਹਦਾ ਕੱਪੜਾ ਲੀੜਾ, ਨਾ ਕੋਈ ਉਹਦੇ ਚੱਪਲ ਵਗੈਰਾ। ਦੱਸੋ ਕਿੰਨਾ ਨਿਆਂ ਆ, ਕਿੱਧਰ ਨੂੰ ਜਨਤਾ ਜਾ ਰਹੀ ਹੈ, ਕਿੱਧਰ ਨੂੰ ਸਾਡਾ ਕਾਨੂੰਨ ਜਾ ਰਿਹਾ? ਕਾਨੂੰਨ ਦੀ ਵਿਵਸਥਾ ਬਹੁਤ ਵੱਡਾ ਸਵਾਲ ਆ। ਪਰ ਅੱਜ ਫੇਰ ਸਿਰਾਂ ਦੀ ਮੰਗ ਆ, ਜਿਹੜੀ ਲੜਾਈ ਪੁਰਾਣੇ ਟਾਈਮ ਸ਼ੁਰੂ ਹੋਈ ਵੀ ਆ, ਜਿਵੇਂ ਉਹ ਜਿਹੜੇ ਯੋਧੇ ਹੋ, ਉਸ ਟਾਈਮ ਵੀ ਕੋਈ ਪੋਲੀਟੀਕਲ ਲੀਡਰ ਦਾ ਬੱਚਾ ਜਾਂ ਕੋਈ ਬੜਾ ਬੰਦਾ ਨਹੀਂ ਹੋਇਆ, ਤਾਂ ਅੱਜ ਵੀ ਜਿਹੜੇ ਤੁਸੀਂ ਲੋਕ ਹੋ, ਤੁਹਾਨੂੰ ਇਹ ਲੜਾਈ ਲੜਨੀ ਪੈਣੀ ਆ। ਤੁਹਾਨੂੰ ਘਰ ਘਰ, ਜਿਵੇਂ ਕਹਿੰਦੇ ਹੁੰਦੇ ਨੇ ਵੀ ਜਿਹੜਾ ਸ਼ਹੀਦ ਭਗਤ ਸਿੰਘ ਘਰ ਘਰ ਜੰਮੇ, ਮਨ ਲੋਕਾਂ ਦਾ ਹੋਵੇ, ਉਹੀ ਗੱਲ ਅੱਜ ਵੀ ਆ। ਜਿਵੇਂ ਤੁਹਾਨੂੰ ਹਰ ਇੱਕ ਨੂੰ ਸੋਚਣਾ ਪਊ ਕਿ ਹਾਂ, ਮਰਨ ਵਰਤ ਮੈਂ ਬੈਠੂੰਗਾ, ਮੈਂ ਡੱਲੇਵਾਲ ਹਾਂ, ਜਾਂ ਦਿੱਲੀ ਕੂਚ ਦੀ ਤਿਆਰੀ ਸਾਡੀ ਆ, ਅਸੀਂ ਜਾਵਾਂਗੇ। ਕਿਉਂਕਿ ਪਹਿਲਾਂ ਵੀ ਤੁਹਾਨੇ ਦੇਖਿਆ, ਜਿਹੜੇ ਆਮ ਘਰਾਂ ਦੇ ਲੋਕ ਨੇ, ਕਿਸਾਨ, ਮਜ਼ਦੂਰ ਜਾਂ ਬਜ਼ੁਰਗ, ਉਹਨਾਂ ਹੀ ਲੜਾਈਆਂ ਲੜੀਆਂ ਨੇ। ਕੋਈ ਵੱਡੇ ਲੋਕਾਂ ਨੇ ਲੜਾਈਆਂ ਨਹੀਂ ਲੜੀਆਂ, ਕਾਰਪੋਰੇਟ ਸੈਕਟਰਾਂ ਨੇ ਲੜਾਈਆਂ ਨਹੀਂ ਲੜੀਆਂ। ਉਹ ਲੜਾਈਆਂ ਅੱਜ ਵੀ ਤੁਹਾਨੂੰ ਲੜਨੀਆਂ ਪਈਆਂ ਨੇ। ਅੱਜ ਜਿਵੇਂ ਹੁਣ ਆਪਾਂ ਪਿਛਲੇ ਟਾਈਮ ਵਿੱਚ ਦੇਖਦੇ ਹਾਂ, ਜਿਹੜਾ ਝੋਨੇ ਦਾ ਹਾਲ ਹੋਇਆ, ਜੀਰੀ ਦਾ, ਦੇਖੋ ਲੋਕ 15-15, 20-20 ਦਿਨ ਰੁਲੇ ਨੇ, ਕੱਟ ਲਗਾਏ ਗਏ ਨੇ 8-8 ਕਿਲੋ ਤੇ, ਕਿਸੇ 10 ਕਿਲੋ ਦਾ ਕੱਟ, ਦੋ ਦੋ ਤਿੰਨ ਤਿੰਨ ਪੱਖੇ ਲੱਗੇ ਨੇ, ਉਹਦੇ ਵਿੱਚ ਖਤਮ ਸਾਰੇ ਲੋਕ ਹੀ ਹੋਣਗੇ। ਦੱਸੋ ਮਜ਼ਦੂਰ, ਜੀਰੀ ਬੰਦ ਹੁੰਦੀ ਜਾਂ ਕਣਕ ਬੰਦ ਹੁੰਦੀ ਹੈ, ਮਜ਼ਦੂਰੀ ਕਿੱਥੇ ਕਰਨਗੇ? ਦੂਜੇ ਪਾਸੇ ਜਿਹੜੇ ਲੋਕਾਂ ਨੇ ਏਡੇ ਏਡੇ ਸੈਲਰ, ਏਡੇ ਏਡੀਆਂ ਕੰਪਨੀਆਂ ਲਾ ਰੱਖੀਆਂ ਨੇ, ਉਹ ਕਿੱਧਰ ਜਾਣਗੀਆਂ? ਦੇਖੋ, ਸਰਕਾਰ ਹਰ ਇੱਕ ਬੰਦੇ ਨੂੰ ਮਾਰ ਰਹੀ ਆ। ਆਪਾਂ ਨੂੰ ਲੱਗਦਾ ਵੀ ਸ਼ਾਇਦ ਜਾਂ ਕਿਸਾਨ ਉੱਧਰੋਂ ਸਿੱਧਾ ਹਮਲਾ ਆ।
ਆਪਾਂ ਨੂੰ ਜਾਗਣਾ ਪੈਣਾ ਆ, ਆਪਾਂ ਨੂੰ ਇਹਨਾਂ ਪਿੱਛੇ ਲੜਨਾ ਪੈਣਾ, ਪਰ ਉਹ ਕੋਈ ਹੋਰ ਨਹੀਂ ਤੁਹਾਡੇ ਪਿੱਛੇ ਕੁਰਬਾਨੀ ਦਿੰਦਾ। ਜਿਹੜੇ ਆ ਤੁਸੀਂ ਲੋਕ ਅੱਜ ਇੱਥੇ ਪਹੁੰਚੇ ਹੋ, ਚਾਹੇ ਉਹ ਦੇਸ਼ ਦੀ ਆਜ਼ਾਦੀ ਦੀ ਲੜਾਈ ਆ ਜਾਂ ਅੱਜ ਖੇਤੀ ਦੀ ਆਜ਼ਾਦੀ ਦੀ ਲੜਾਈ ਮੰਨ ਕਹਿ ਸਕਦੇ, ਜਿਹੜੇ ਖੇਤੀ ਦੇ ਕੁੱਲ ਮੰਗਾਂ ਨੇ, ਉਹਨਾਂ ਨੂੰ ਆਜ਼ਾਦ ਕਰਾਉਣ ਵਾਸਤੇ, ਕਿਸੇ ਨੂੰ ਲਾਗੂ ਕਰਵਾਉਣ ਵਾਸਤੇ ਤੁਹਾਨੂੰ ਇਹ ਕੁਰਬਾਨੀਆਂ ਦੇਣੀਆਂ ਪੈਣੀਆਂ ਨੇ। ਤੁਹਾਡੀ ਕੁਰਬਾਨੀ ਦੀ ਵੱਡੀ ਲੋੜ ਆ। ਕੀ ਕਰਨਗੀਆਂ ਜੇਲ੍ਹਾਂ ਥਾਣੇ? ਕੀ ਕਰਨਗੀਆਂ ਜੇਲ੍ਹਾਂ ਥਾਣੇ? ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਦੋਵੇਂ ਫੋਰਮਾਂ ਦਾ ਏਕਾ ਜਿੰਦਾਬਾਦ! ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।